ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈ ਬਾਈ ਰਾਜ ਕੋਲੇ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਅੱਜ ਆਪਾਂ ਚਾਰ ਨਗ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਚੰਗੇ ਰਿਕਾਰਡ ਵਾਲੀਆਂ ਚਾਰੀ ਤੇ ਦੋ ਸੂਈਆਂ ਸਵਾਈਆਂ, ਦੋ ਗੱਭਣਾਂ ਜੀ। ਇੱਕ ਨੀਲੀ ਰਾਵੀ ਆ ਗਈ ਤੇ ਦੂਜੀਆਂ ਮੋਹਰਾ ਨਸਲ ਚ ਪੈਂਦੀਆਂ, ਠੀਕ ਹੈ ਜੀ। ਆ ਦੇਖੋ ਨੀਲੀ ਰਾਵੀ ਕਰੋ ਚੈੱਕ, ਕਿੰਨੇ ਦਿਨ ਬਾਕੀ ਆ, ਨੀਲੀ ਰਾਵੀ ਗੱਭਣ ਆ ਜੀ। ਤੇ ਮੋਹਰਾ ਨਸਲ ਦੀ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਨਗੀਨਾ ਆ ਗਈ ਅੱਜ, ਉਹਦੇ ਬਾਰੇ ਗੱਲ ਕਰਾਂਗੇ ਤੇ ਗੱਲਬਾਤ ਬਾਈ ਬਾਈ ਰਾਜ ਨਾਲ ਕਰਾਵਾਂ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ, ਹੋ ਠੀਕ ਠਾਕ ਹੈ ਵੀਰੇ?
ਠੀਕ ਠਾਕ ਵੀਰੇ, ਤੂੰ ਦੱਸ।
ਵਧੀਆ ਵੀਰੇ ਵਧੀਆ। ਹੋਰ?
ਤੇ ਪਹਿਲਾਂ ਤਾਂ ਨੰਬਰ ਬੋਲ ਵੀਰ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਬਾਈ ਸੰਤਾਲੀ ਜ਼ੀਰੋ ਸੋਲਾਂ।
ਅਠਾਨਵੇਂ ਸੱਤ ਤਰੇਹਠ
ਸੰਤਾਲੀ ਜ਼ੀਰੋ ਸੋਲਾਂ। ਪਿੰਡ ਆਪਣਾ ਸਹਿਣਾ ਹੈਗਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ ਨੂੰ, ਤੇ ਤਹਿਸੀਲ ਆਪਣੀ ਤੱਬਾ ਵੀ।
ਹੂੰ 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 ਤਹਿਸੀਲ ਤਪਾ, ਠੀਕ ਹੈ ਜੀ ਵੀਰੇ।
ਹਾਂ, ਤਹਿਸੀਲ ਤੱਬਾ ਵੀਰੇ।
ਤੇ ਨਹਿਰ ਵਾਲੇ ਅੱਡੇ ਤੋਂ ਜਿਹੜਾ ਮਰਜ਼ੀ ਸਿੱਧੂ ਪੱਤੀ ਚ ਆ ਜੇ, ਰਾਜ ਦਾ ਘਰ ਪੁੱਛ।
ਸਿੱਧੂ ਪੱਤੀ ਪੁੱਛ ਕੇ ਜਿਹੜਾ ਮਰਜ਼ੀ ਆ ਸਕਦਾ ਬੂਟੇ, ਰਾਜ ਦਾ ਘਰ ਪੁੱਛ ਕੇ ਨਹਿਰ ਵਾਲੇ ਅੱਡੇ ਤੋਂ।
ਓਕੇ ਜੀ। ਤੇ ਠੀਕ ਆ। ਤੇ ਰਾਜ ਵਿਕੀ ਜਾਂਦੇ ਪਸ਼ੂ ਪਸ਼ੂ ਵਧੀਆ?
ਹਾਂ, ਪਸ਼ੂ ਵਧੀਆ ਵੀਰੇ, ਮਹਾਰਾਜ ਦੀ ਕਿਰਪਾ।
ਓਕੇ।
ਡੇਲੀ ਦੋ ਚਾਰ ਚਾਰ ਡੰਗਰ ਡੇਲੀ ਸੇਲ ਹੁੰਦੇ।
ਗਾਹਕ ਵਧੀਆ ਲੱਗ ਗਿਆ ਨਾ, ਊਂ ਵੀ ਜਾਈ ਜਾਂਦੇ ਵੀਡੀਓ ਤੋਂ ਬਿਨਾਂ ਵੀ।
ਹਾਂ, ਬਿਨਾਂ ਵੀ ਆਈ ਜਾਂਦੇ ਆ, ਬਾਕੀ ਵੀਡੀਓ ਆਪਾਂ ਤਿਆਰ ਦੇ ਡੰਗਰਾਂ ਦੀ ਪਾਉਣੇ ਆ।
ਹਾਂ, ਪਾਉਂਦੇ ਰੂਟੀਨ ਚ ਪਾਈ ਜਾਂਦੇ ਰਹਿੰਦੇ। ਹਾਂ ਹੂੰ
ਹਾਂ, ਜਿਹੜੇ ਮੰਨ ਲਾ ਵੀ ਤਿਆਰ ਦੁੱਧ ਵਾਲੀਆਂ ਜਾਂ ਤਾਜ਼ੀਆਂ ਸੂਈਆਂ, ਵਿੱਚ ਗੱਬਣਾ ਗੁੱਬਣਾ ਵੀ ਵਿਕੀ ਜਾਂਦਾ ਸੂਣ ਵਾਲਾ।
ਹੂੰ ਜਾਂ ਇੱਕ ਇੱਕ ਦਿਨ ਲੰਘਦਾ ਚਾਹੇ ਦੋ ਦਿਨ ਲੰਘਦੇ ਵੇਚਦੀ ਫਿਰ ਪੈ ਜਾਂਦੇ ਆ।
ਹਾਂ ਹਾਂ, ਬਸ ਵੀ ਡੇਲੀ ਵਾਂਗੂ ਦੋ ਚਾਰ ਆਈ ਜਾਂਦੀਆਂ, ਦੋ ਚਾਰ।
ਠੀਕ ਆ। ਤੇ ਪਰਸੋਂ ਮਤਲਬ ਪਰਸੋਂ ਚੌਥੇ ਹੱਥ ਨੇ ਆਪਾਂ ਕਰੀ ਸੀਗੀ, ਦੋ ਤਿੰਨ ਝੋਟੀਆਂ ਹੋ ਗਈਆਂ ਸੇਲ।
ਹਾਂ, ਉਹ ਤਾਂ ਬਸ ਦੋ ਘੰਟੇ 'ਚ ਹੀ ਹੋ ਗਈਆਂ ਜੀ ਬਾਈ।
ਓਕੇ ਜੀ। ਤੇ ਅੱਜ ਆਪਾਂ ਕਿੰਨੀਆਂ ਦਿਖਾਉਣੀਆਂ ਬਾਈ?
ਅੱਜ ਆਪਾਂ ਚ ਦੋ ਸੂਈਆਂ ਵੀਆਂ ਦਿਖਾਵਾਂਗੇ, ਦੋ ਬੂਟੇ ਗੱਬਣਾ ਨੇ।
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਰਾਜ, ਕੱਦ ਕਾਠ ਦੀ ਚੱਲੀ ਰਾਜੂ ਇਧਰਲੇ ਪਾਸੇ ਦੇ, ਤੇ ਕੱਟਾ ਕਹਿੰਦੇ ਟੀਕਾ ਬਹੁਤ ਸਿਰਾ ਭਰਾਇਆ ਸੀ ਨਾ, ਆਹ ਦੇਖੋ ਜੀ।
ਬਾਗ ਜਾ ਪੁੱਤ, ਉਧਰ ਦੀ ਖੜ ਜਾ। ਬਾਲੇ ਚੰਗੇ ਸਾਹ ਦਾ ਦੇਖ ਬੱਚੀ ਦਾ।
ਹੂੰ ਤੇ ਬਾਕੀ ਦੀ ਗੱਲ ਕੱਟਾ ਦੇਤਾ, ਗੱਲ ਕਰ।
ਕੱਲ ਦੀ ਵੀ ਸੂਈ ਆ ਬੂਟੇ, ਲੈ ਦਿਖਾ ਦੇ ਨਾੜੂ, ਜਮਾ ਗਿੱਲਾ ਨਾੜੂਆ ਮੂੰਹ, ਲੱਤ ਚੌਰਸ।
ਹੂੰ ਨਹੀਂ ਦੇਖ ਲਿਆ ਵੀਰੇ, ਨਾੜੂ ਆਈ ਜਾਂਦਾ ਵਿੱਚ। ਆਹ ਦੇਖੋ ਜੀ, ਕੱਦ ਕਰੋ ਕਰੋ ਜੀ ਕੱਦ ਚੈੱਕ, ਦੇਖ ਨਹੀਂ ਰਿਹਾ ਮੜਾ ਹੋਈ ਹੋਈ ਉਰੇ ਨੂੰ ਆਈ।
ਉਰੇ ਹੋ ਜਾ ਪੁੱਤ।
ਆਹ ਦੇਖੋ ਜੀ ਕੱਦ ਕਾਠ ਨਾ ਝੋਟੀ ਦੇ ਗੱਲ ਨੇਖੇ ਮੁੱਕੇ ਪਿਆ ਹਨਾ ਰਾਜ, ਤੇ ਕੱਲਾ ਕੱਲਾ ਥਣ ਪੀੜੀ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ ਤੇ ਲੱਗੇ ਪਿਆ।
ਮੈਂ
ਤੇ ਰਾਜ ਕੀ ਡਿਟੇਲ ਆ ਬਾਈ ਇਹਦੀ?
ਡਿਟੇਲ ਬੂਟੇ ਫੋਨ ਤੇ ਕਰਾਂਗੇ, ਚੰਗੀ ਝੋਟੀ ਆ, ਚੰਗੇ ਹੀ ਮੁੱਲ ਹੋਊ।
ਨਹੀਂ ਵੀ ਇਹਦੀ ਡਿਟੇਲ ਕੀ ਦੁੱਧ ਦਿੱਤਾ ਵਾ ਇਹਦਾ ਪਹਿਲੇ ਪਹਿਲੇ ਸੂਏ?
ਦੁੱਧ ਇਹਨੇ ਵੀਰੇ ਪੰਦਰਾਂ ਕਿਲੋ ਪਲੂਣ ਨੇ ਦੁੱਧ ਦਿੱਤਾ, ਐਤਕੀ ਦੂਜਾ ਸੂਆ ਸੂਈ ਆ, ਕੱਲ ਦੀ ਸੂਈ ਵੀ ਆ, ਹੁਣ ਵੀ ਗਿਆਰਾਂ ਬਾਰਾਂ ਕਿਲੋ ਬੋਲੀ ਤੋਂ ਸਟਾਰਟ ਆ।
ਠੀਕ ਆ। ਐਤਕੀ ਫਿਰ ਕਿੰਨਾ ਕਹਿ ਕੇ ਦੇਵਾਂਗੇ ਆਪਾਂ?
ਐਤਕੀ ਸੋਲਾਂ ਤੇ ਸਤਾਰਾਂ ਦੇ ਕਰੀਬ ਦੇ ਦੂ ਬਾਈ ਦੁੱਧ।
ਬ ਕਹਿਣਾ ਉਹੀ ਹੈ ਜਿਹੜਾ ਦੇਵੇ, ਠੀਕ ਆ।
ਹਾਂ, ਸਤਾਰਾਂ ਕਿਲੋ ਦੁੱਧ ਦੇ ਦੂ, ਝੋਟੀ ਵੱਡੀ ਬਹੁਤ ਆ, ਦੇਖ ਲੈ ਰਾਜੂ ਦੇ ਸਿਰ ਜਿੰਨੀ ਉੱਚੀ ਆ, ਜਮਾ ਬਰਾਬਰ ਆ।
ਬਾਕੀ ਦਾ ਹੂੰ ਹੂੰ ਓਕੇ ਜੀ, ਓਕੇ ਓਕੇ, ਠੀਕ ਹੈ। ਚਲੋ ਜੀ, ਚਲੋ ਵੀਰੇ।
ਛੇ ਦੰਦ ਦਾ ਮੂੰਹ ਬੂਟੇ।
ਛੇ ਦੰਦ ਹੈ ਰੀ ਨਾਲ, ਤੇ ਚਵਾਈ ਚਬੂਈ ਦੀ ਪੂਰੀ ਨਰਮ ਆ,
ਹਾਂ, ਚੁਆਈ ਦੀ ਤਾਂ ਹੱਥ ਵੀ ਨਾ ਲਾਵੇ, ਇੰਨੀ ਚੰਗੀ।
ਜੇਰ ਜੂਰ ਕੰਪਲੀਟ ਆ ਵੀਰੇ।
ਧਾਰਾਂ ਮਾਰ ਕੇ ਦਿਖਾਵਾਂ। ਚੱਲ ਪੁੱਤ, ਉਹ ਨਾਲੀ ਦਾ ਕਰਦੀ ਆ ਥੋੜਾ।
ਕੱਦ ਕਾਠ ਕਰੋ ਜੀ ਚੈੱਕ। ਹੂੰ ਨਾਲੀ ਦਾ ਕਰਦੀ ਆ।
ਹਾਂ ਹਾਂ, ਚੱਲ ਪੁੱਤ ਚੱਲ।
ਓਕੇ ਜੀ। ਤੇ ਦੇਖੋ ਥਣ ਲੇਵਾ ਨਾ, ਦੁਪਹਿਰ ਦਾ ਟਾਈਮ ਆਪਣਾ ਵੀਡੀਓ ਬਣਾਉਣ ਦਾ, ਚਾਰ ਕੁ ਵਜੇ ਨੂੰ ਇਹ ਵੀਡੀਓ ਆ ਜਾਣੀ ਹੈ ਜੀ, ਠੀਕ ਆ। ਆ ਦੇਖੋ ਜੀ ਕੁਆਲਿਟੀ ਕਰੋ, ਝੋਟੀ ਮੂੰਹੋਂ ਬੋਲਦੀ ਆ।
ਤੇ ਬਾਕੀ ਦੀ ਗੱਲ ਸਿੰਗ ਸਾਲੇ ਦੀ ਓਕੇ, ਦੋ ਮੱਝਾਂ ਜਿੰਨਾ ਵਜਨ ਆਪਾਂ ਕਹਿ ਸਕਦੇ ਆਂਗੇ ਇਹਨੂੰ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਤੇ ਕੱਲੇ ਕੱਲੇ ਥਣ ਚਾਰੇ ਨੁੱਕਰਾਂ ਤੇ ਲੱਗੇ ਵਿਆ, ਪੀੜ੍ਹੀ ਦੇ ਪਾਵਿਆਂ ਵਾਂਗੂ। ਆਹ ਦੇਖੋ ਜੀ, ਕੋਈ ਘਾਟ ਨਹੀਂ, ਕੋਈ ਛੈੜ ਨਹੀਂ, ਕੋਈ ਕੁਛ ਨਹੀਂ ਹਨਾ, ਇੱਕ ਨੰਬਰ।
ਬਾਈ ਬੜੀ ਪਿਆਰੀ ਝੋਟੀ ਆ ਬੂਟੇ, ਲੈ ਥੱਲਿਓਂ ਥੱਲਿਓਂ।
ਹੂੰ, ਬਾਕੀ ਦਾ ਮਨ ਖੁਸ਼ ਹੁੰਦਾ।
ਚੱਲ ਪੁੱਤ, ਹੁਣ ਦਿਖਾ।
ਆਹ ਦੇਖੋ ਜੀ, ਕਰੋ ਚੈੱਕ। ਓਕੇ ਜੀ, ਛੱਡ ਛੱਡੋ ਜੀ ਬੱਚਾ।
ਇਹ ਤਾਂ ਸਮਝ ਲਾ ਵੀ ਦੁਪਹਿਰ ਦਾ ਟਾਈਮ ਹੀ ਆ, ਤੈਨੂੰ ਤਾਂ ਲੱਤ ਨਹੀਂ ਮੁੜਨੀ।
ਹਾਂ, ਦੁਪਹਿਰ ਆਥਣ ਨੂੰ ਤਾਂ ਇਹਨੇ। ਬਾਕੀ ਦਾ ਲੇਵਾ ਨਾ ਠੋਸ ਇੱਟ ਵਰਗਾ ਹਵਾਨਾ ਇਹਦਾ, ਕੋਈ ਉਵੇਂ ਟੁੱਟਮਾ ਲਮਕਮਾ ਹਵਾਨਾ। ਬੱਚਾ ਦੇਖੋ ਜੀ ਕਿੱਡਾ ਇਹਦਾ, ਕਰੋ ਜੀ ਚੈੱਕ। ਦੇਖੋ ਵੀਰੋ ਬੱਚਾ ਜੋਂਗਨ, ਆਹ ਦੇਖੋ ਵੀਰੋ ਬੱਚਾ ਜੋਂਗਨਾ, ਤੁਸੀਂ ਦੇਖ ਸਕਦੇ ਹੋ।
ਹਾਂ ਬੂਟਾ ਟੋਪ।
ਮੈਨੂੰ ਲਾ ਲੈਣ ਦਿਓ ਕੈਮਰਾ ਦਾ ਇੱਕ ਮਿੰਟ ਵੀਰੇ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗਿੱਠਾਂ ਪਾ ਲਓ ਭਵਾਂ ਦੀ, ਤੇ ਨਾੜਾਂ ਮਿਲਕ ਵੇਨ ਚ ਬਰੀਕ ਵੀ ਤੇ ਮੋਟੀ ਮਿਲਕ ਵੇਨ ਚ ਵੀ ਵੱਡੀ ਆਉਂਦੀ ਆ।
ਕੋਈ ਨਾ ਕੋਈ ਨਾ ਬਾਈ,
ਆਹ ਦੇਖੋ ਜੀ, ਰਾਜ ਧਾਰ ਮਾਰਦੇ ਸੱਲ ਕੱਢਦੀ ਆ ਹਨਾ ਮੈਂ ਦੇ ਨੱਕ ਚ।
ਧਾਰ ਦਾ ਰੂਹ ਖੁਸ਼ ਕਰ ਦੂ ਬਈ।
ਓਕੇ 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 ਓਕੇ, ਚਲੋ ਜੀ, ਤੇ ਵੀਡੀਓ ਠੀਕ ਹੈ ਵੀਰੇ, ਤੇ ਵੀਡੀਓ ਥੋੜੀ ਲੰਮੀ ਜ਼ਰੂਰ ਹੋਣ ਵਾਲੀ ਹੈ ਜੀ।
ਦੁੱਧ ਸਤਾਰਾਂ ਕਿਲੋ ਖਰਾ ਪਾ ਦੂ ਬਈ ਕੱਟੀ।
ਪਹਿਲਾਂ ਤੁਸੀਂ ਸਾਰੀ ਵੀਡੀਓ ਚੈੱਕ ਕਰ ਲਿਆ ਕਰੋ, ਫੇਰ ਬਾਈ ਨੂੰ ਲਾਉਣਾ ਤੁਸੀਂ ਫੋਨ ਤੇ ਤਸੱਲੀ ਨਿਰਖ ਪਰਖ।
ਬਾਕੀ ਚੋਣ ਪਸਮਾਤ ਦਾ ਹੱਥ ਵੀ ਨਾ ਲਾਵੇ, ਬਾਰਾਂ ਕਿਲੋ ਬੋਲੀ ਤੋਂ ਸਟਾਰਟ ਆ ਹੁਣ।
ਆਹ ਦੇਖੋ ਜੀ, ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਆ। ਆਹ ਦੇਖੋ ਜੀ,
ਚੋਣ ਜਾਣ ਦਾ ਬੂਟੇ ਅਗਲਾ ਕਹੂਗਾ ਵੀ ਬਾਕੀ ਲੱਗਿਆ।
ਨਹੀਂ ਚੋਣ ਦੀ ਨਹੀਂ ਰਾਜ ਤੇਰੀ ਮਾੜੀ ਹੁੰਦੀ ਮੱਝ, ਐਵੇਂ ਆਪਾਂ ਕਹਿ ਦਈਏ।
ਲੈ ਦੇ ਖੜਕਦਾ ਨਾ ਮੈਂ ਤੜ ਤੜ।
ਦੇਖੋ ਠੀਕ ਹੈ ਵੀਰੇ। ਤੇ ਹੁਣ ਆਪਾਂ ਗਿਆਰਾਂ ਤੋਂ ਦਸ ਤੋਂ ਗਿਆਰਾਂ ਕਿਲੋ ਬੋਲ
ਹਾਂ, ਗਿਆਰਾਂ ਕਿਲੋ ਹੁਣ ਰੈਡੀ ਆ, ਬਾਰਾਂ।
ਰੈਡੀ ਖੋਲੋ।
ਹਾਂ, ਸਤਾਰਾਂ ਕਿਲੋ ਦੁੱਧ ਮੰਨ ਕੇ ਲੈ ਜੇ ਬੂਟੇ ਬੰਦਾ, ਕੋਈ ਨਹੀਂ।
ਤੇ ਥਣ ਥੁਣਾ ਦੇਖੋ ਜੀ, ਉੱਭਰ ਆਈਆਂ ਹਨਾ ਨਾੜਾਂ।
ਦਿਖਾ ਦੇ ਦੁਬਾਰੇ। ਹੁਣ ਉਤਰੀ ਆ ਝੋਟੀ, ਰੱਸੇ ਵਰਗੀ ਨਾੜ ਆ, ਦੁੱਧ ਵਾਲੀ ਨਾੜ ਆ।
ਹੂੰ, ਆਹ ਦੇਖੋ ਬਰੀਕ ਨਾੜਾਂ।
ਚੱਲ ਪੁੱਤ, ਚੱਲ ਚੱਲ ਚੱਲ।
ਹੂੰ ਹੂੰ ਤੋਰੋ ਜੀ ਮਾੜੀ। ਹੂੰ, ਆਹ ਦੇਖੋ ਜੀ, ਇਹ ਦੂਰੀ ਵੇਰ ਆਪਣਾ ਤੋਰਨ ਦਾ ਮਤਲਬ ਪਤਾ ਕੀ ਆ ਰਾਜ, ਅਗਲੇ ਨੂੰ ਜੱਜਮੈਂਟ ਹੋ ਜਾਂਦੀ ਵੀ ਹਾਂ ਝੋਟੀ ਹੁਣ ਉਤਰੀ ਆ ਸਾਹਮਣੇ ਹਨਾ।
ਹੁਣ ਦੇਖ ਪਸਮਾ ਸਿੱਟਿਆ ਝੋਟੀ ਨੇ।
ਆਹ ਦੇਖੋ ਜੀ।
ਹਾਂ, ਬਾਕੀ ਦੁਪਹਿਰ ਦਾ ਟਾਈਮ ਆ ਬੂਟੇ, ਹੱਥ ਨੂੰ ਤਾਂ ਝੋਟੀ ਦੇਖੀ ਤੂੰ ਲੱਤ ਨਹੀਂ ਮੁੜਨੀ।
ਹੂੰ, ਬਾਕੀ ਦਾ ਹੂੰ
ਬਾਕੀ ਖਰੀ ਬਹੁਤ ਆ, ਵੱਡੀ ਆ, ਦੁੱਧ ਵਾਲੀ। ਐ ਨਹੀਂ ਕੋਈ ਕਹਿ ਦੂ ਅੱਠ ਫੁੱਟ ਲੰਮੀ ਆ, ਘੱਟੋ ਘੱਟ ਅੱਠ ਸਾਢੇ ਅੱਠ ਫੁੱਟ।
ਕੋਈ ਢੂਈ ਨਹੀਂ ਨੀਵੀਂ, ਸਾਰੀ ਢੂਈ ਢਾਈ ਸਟ੍ਰੇਟ ਸਿੱਧੀ ਜਮਾ ਹਨਾ।
ਸਿੱਧੀ ਘੜ ਘੜ ਅੰਗ ਲੱਗੇ ਹੋਏ ਆ ਸਾਰੇ ਬੂਟੇ, ਨਾ ਸਿੰਗ ਤੇ ਨਾ ਸਰੀਰ ਤੇ।
ਹੂੰ, ਆਹ ਦੇਖੋ ਜੀ, ਡੇਢ ਤੋਂ ਕਰੋ ਚੈੱਕ ਲਿਓ। ਹੂੰ, ਤੇ ਡਿਮਾਂਡ ਰਾਜੇ ਦੀ
ਡਿਮਾਂਡ ਇਹਦੀ ਬੂਟੇ ਫੋਨ ਤੇ ਕਰਾਂਗੇ, ਹੋਊ ਜਾਇਜ਼।
ਹੋਊ ਜਮਾ ਜਾਇਜ਼।
ਝੋਟੀ ਤੋਹਫਾ, ਸਤਾਰਾਂ ਕਿਲੋ ਦੁੱਧ ਖਰਾ ਦੇ ਦੂ ਝੋਟੀ, ਛੇ ਦੰਦ ਦਾ ਮੂੰਹੋਂ ਛਿੱਗੀ ਆ।
ਹੂੰ, ਓਕੇ, ਹੁਣ ਨੀਲੀ ਰਾਵੀ ਬਾਰੇ ਗੱਲ ਕਰੀਏ ਵੀਰੇ।
ਨੀਲੀ ਰਾਵੀ ਵੀਰੇ ਚਾਰ ਦੰਦ ਦਾ ਮੂੰਹੋਂ ਪਲੂਣ ਸੂੰਦੀ ਐ ਐਤਕੀ।
ਹੂੰ, ਤੋਰ ਦਿਓ ਬਸ।
ਤੋਰ ਦੇ ਪੁੱਤ।
ਅੱਛਾ,
ਮਾਂ ਦਾ ਰਿਕਾਰਡ ਬਹੁਤ ਚੰਗਾ ਦੱਸਿਆ ਵੀਰੇ, ਪਲੂਣ ਸੂੰਦੀ ਆ ਵੀਰੇ।
ਪਲੂਣ ਸੌਂਦੀ ਹੈ ਜੀ ਇਹ। ਬਾਕੀ ਤਾਂ ਆਪਾਂ ਬਾਹਲੀਆਂ ਗੱਲਾਂ ਇਹਦੇ ਬਾਰੇ ਬੋਲਦੇ ਨਹੀਂ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ, ਇੱਕ ਵੀ ਨਿਸ਼ਾਨੀ ਬਾਹਰ ਨਹੀਂ ਹੈਗੀ। ਆਹ ਦੇਖੋ ਜੀ, ਅੱਖਾਂ ਦੇਖੋ, ਸਾਰੀਆਂ ਨਿਸ਼ਾਨੀਆਂ ਥਣਾਂ ਤੇ, ਸੂ ਤੇ, ਪੈਰਾਂ ਤੇ, ਅੱਖਾਂ ਦੀ ਅੱਖ ਮਣਕਣੀ ਆ।
ਵੀਰੇ ਟੌਪ ਅੱਜ
ਠੀਕ ਹੈ ਜੀ, ਆਹ ਦੇਖੋ ਜੀ, ਕਰੋ ਚੈੱਕ, ਕਰੋ ਚੈੱਕ। ਆਹ ਦੇਖੋ ਜੀ, ਓਕੇ ਜੀ, ਮੋੜ ਲਿਓ।
ਖੁਦਾ ਬਖਸ਼ ਦਾ ਬੂਟੇ ਸੀਵਨ ਲੱਗਿਆ ਹੋਇਆ ਇਹਦੇ।
ਠੀਕ ਆ ਵੀਰੇ।
ਮਾਂ ਦਾ ਰਿਕਾਰਡ ਸਤਾਰਾਂ ਅਠਾਰਾਂ ਕਿਲੋ ਦਾ ਦੱਸਿਆ ਮਾਲਕਾਂ ਨੇ, ਤੇ ਦੇ ਵੀ ਝੋਟੀ ਐਤਕੀ ਚੌਦਾਂ ਪੰਦਰਾਂ ਕਿਲੋ ਪਲੂਣ ਹੀ ਦੁੱਧ ਦੇ ਦੂ, ਇੰਨੀ ਖਰੀ ਆ।
ਅੱਛਾ ਅੱਛਾ, ਹੂੰ, ਦੇ ਦੂਗੀ ਵੀਰੇ, ਦੇ ਦੂਗੀ।
ਖੁਦਾ ਬਖਸ਼ ਭਾਵਾਂ ਦੀ YouTube ਤੇ ਸਰਚ ਕਰਕੇ ਬੰਦਾ ਦੇਖ ਲੇ ਵੀ ਕਹੇ ਜਾਂ ਸਾਹਣ ਆ।
ਓਕੇ ਓਕੇ, ਬਾਕੀ ਸਾਰੀਆਂ ਨਿਸ਼ਾਨੀਆਂ ਕਵਰ ਕਰ ਰਹੀ ਹੈ ਹਨਾ।
ਹਾਂ, ਪੂਰਾ ਚੰਗਾ ਟੀਕਾ ਲੱਗਿਆ, ਕੱਟੀ ਦੇਤੀ, ਕੱਟਾ ਦੇਤਾ, ਨਾਮੀ ਦੇਊ, ਐ ਨਹੀਂ ਕੋਈ ਦੇਣੇ ਲੈ ਜੂ ਹਫਤਾ ਬੂਟੇ ਹਜੇ।
ਹੂੰ, ਦਿਨ ਕਿੰਨੇ ਬਾਕੀ ਆ? ਹਫਤਾ ਕਿੰਨਾ ਦੁੱਧ ਇਹਦਾ ਐਤਕੀ ਆਪਾਂ ਕਹਿ ਕੇ ਦੇਵਾਂਗੇ
ਪੰਦਰਾਂ ਕਿਲੋ ਦੁੱਧ ਬਾਈ ਖਰਾ ਦੇ ਦੂ ਝੋਟੀ, ਬਾਕੀ ਪਿੱਠ ਪੁੜੇ ਦੀ ਕੋਈ ਅੰਤ ਹੀ ਨਹੀਂ।
ਹੂੰ ਡਿਮਾਂਡ ਫਿਰ ਇਹਦੀ ਰਾਜ?
ਲੇਖਾ ਨਹੀਂ, ਡਿਮਾਂਡ ਇਹਦੀ ਬੂਟੇ ਫੋਨ ਤੇ ਕਰਾਂਗੇ।
ਤੇ ਹੁਣ ਆਪਾਂ ਸੂਈ ਸਵਾਈ ਦੀ ਗੱਲ ਕਰ ਲਈਏ।
ਸੂਈ ਸਵਾਈ ਦਿਖਾ
ਤੇ ਆੜਤੀਆਂ ਸਰਾਣੇ ਵਰਗੀ ਪਈ ਹੈ ਨਾ ਇਹ ਵੀ, ਸੂਈ ਸਵਾਈ ਵੀ ਐ ਨਹੀਂ ਗੱਲ ਹੈਗੀ ਵੀ ਕਿਤੇ ਖੁੰਝੀ ਹੋਵੇ।
ਬਹੁਤ
ਆਹ ਦੇਖੋ ਜੀ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਦੁੱਧ ਵਾਲੀ ਮੈਂ ਆ ਵੀਰੇ, ਐ ਨਹੀਂ। ਸੂਈ ਨੂੰ ਅੱਜ ਤੀਜਾ ਦਿਨ ਆ, ਕੱਟੀ ਮੰਗ ਰਿਹਾ ਇਹਦੇ।
ਠੀਕ ਆ। ਤੇ ਬੌਲੇ ਚੋਂ ਖਾਲੀ ਆ ਹੁਣ ਇਹ?
ਬੌਲੇ ਚ ਖਾਲੀ ਹੈ ਵੀਰੇ। ਚੱਲ ਪੁੱਤ ਮਾੜਾ ਮੋਟਾ ਧਾਰਾਂ ਛੱਡ ਦਿੰਨੇ ਆ ਫਿਰ ਮਾੜੇ ਬਲੱਡ।
ਥੋੜਾ ਬਹੁਤ ਥੋੜਾ ਬਹੁਤ ਹੀ ਮਗਰ ਕੱਟੀ ਆ ਇਹਦੇ ਵੀ।
ਮਗਰ ਕੱਟੀ ਹੈ ਇਹਦੇ, ਤੀਜਾ ਦਿਨ ਸੂਈ ਨੂੰ ਆ ਤੇ ਦੁੱਧ ਸੋਲਾਂ ਕਿਲੋ ਦਾ ਰਿਕਾਰਡ ਹੈ ਇਹਦਾ, ਪੰਦਰਾਂ ਸੋਲਾਂ ਕਿਲੋ ਦਾ।
ਹੂੰ ਹੁਣ ਕਿੰਨਾ ਤਿਆਰ ਆ ਬੋਲ?
ਹੁਣ ਵੀਰੇ ਗਿਆਰਾਂ ਕਿਲੋ ਬੋਲੀ ਹੈਗੀ ਆ,
ਆਹ ਦੇਖੋ ਇਹ ਨੇੜ ਤੋਂ ਆਪਾਂ ਕਰਾ ਕੇ ਤੁਹਾਨੂੰ ਥਣ ਲੇਵਾ ਚੈੱਕ। ਤੇ ਇਹ ਕੀ
ਭਾਵੇਂ ਦੀ ਅਗਲਾ ਦੋ ਡੰਗ ਚੋ ਕੇ ਲੈ ਜੇ, ਖਰੀ ਗਿਆਰਾਂ ਕਿਲੋ ਨੈਟ ਤਿਆਰ ਆ ਹੁਣ।
ਕੋਈ ਤਵੀਤ ਤਬੂਤ ਕਰਾਇਆ ਵਾ, ਦਿੰਦੀਆਂ ਕੱਟ ਗਈਆਂ?
ਬਸ ਵੱਡ ਵੱਡੀ ਆ ਮਾਲਕ ਦੀ ਭਾਵੇਂ ਕਿਰਪਾ ਬਾਈ, ਤੇ ਚੰਗੀ ਆ ਜਮਾ ਟੌਪ ਆ, ਜੰਮੀ ਬਲੀ ਆ ਵੀਰੇ।
ਠੀਕ ਹੈ ਜੀ। ਆਹ ਦੇਖੋ ਜੀ। ਬ ਹੂੰ ਕਿੰਨਾ ਦੁੱਧ ਕੱਢ ਦੂਗੀ ਰਾਜ ਐਤਕੀ ਇਹ?
ਸੋਲਾਂ ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ ਆਪਾਂ ਆਪਾਂ ਕੋਈ ਅਠਾਰਾਂ ਨਹੀਂ ਕਹਿੰਦੇ, ਵੀਹ ਨਹੀਂ ਕਹਿੰਦੇ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇ ਦੂ ਦੁੱਧ।
ਨਹੀਂ ਠੀਕ ਆ, ਨਹੀਂ ਠੀਕ ਆ, ਓਕੇ ਜੀ, ਓਕੇ। ਹੂੰ
ਖਰੀ ਆ, ਬਾਕੀ ਜਾਨ ਵਾਲੀ ਆ, ਇਹ ਨਹੀਂ ਕੋਈ ਕਹਿ ਦੂਗਾ।
ਓਕੇ
ਬੇਸ਼ਮੀ ਆ, ਚੌੜੀ ਚੂੜੀ ਚੰਗੀ ਆ, ਲਹੂ ਵਾਲੀ ਆ, ਦੁੱਧ ਵਾਲੀ ਆ।
ਠੀਕ ਆ। ਆਹ ਦੇਖੋ ਜੀ।
ਹਾਂ,
ਓਕੇ ਜੀ, ਓਕੇ ਓਕੇ।
ਬਾਕੀ ਚਵਾਈ ਇੱਕ ਨੰਬਰ ਆ ਬੂਟੇ, ਚਾਰੂ ਬਹੁਤ ਆ, ਗੁੜ ਸਿੱਟਦੇ, ਲੇਟੀ ਸਿੱਟਦੇ, ਕੋਈ ਮਰਜ਼ੀ ਸਿੱਟੀ ਆ, ਪਾਰ ਆ।
ਛੱਡੋ ਵੀਰੇ ਬੱਚਾ। ਹੂੰ ਹੂੰ ਆਹ ਦੇਖੋ ਜੀ ਵੀਰੋ, ਬੱਚਾ ਜੋਂਗਦਾ ਤੁਸੀਂ ਦੇਖ ਸਕਦੇ।
ਢੱਕ ਦੇ ਪੁੱਤ ਮਾੜੀ ਮੈਂ
ਆਹ ਦੇਖੋ ਜੀ, ਆ ਗਈ ਵੀਰੇ, ਬੰਨੋ। ਆਹ ਦੇਖੋ, ਇਹਦੇ ਵੀ ਕੈਮਰਾ ਲਾ ਲਈਏ ਆਪਾਂ ਇੱਕ ਮਿੰਟ। ਆਹ ਦੇਖੋ ਜੀ, ਇਹਦੇ ਵੀ ਥਣ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਮਗਰੋਂ ਦੇਖੋ ਲੇਵਾ ਕਿੱਥੋਂ ਤਾਈਂ ਲਈ ਫਿਰਦੀ ਹੈ। ਆਹ ਦੇਖੋ ਜੀ, ਕਰੋ ਚੈੱਕ। ਤੇ ਦੁੱਧ ਵਾਲਾ ਪੀਸ ਆ ਨਾ ਰਾਜ, ਸਾਰੀ ਬਲੈਕ।
ਪੂਰੀ ਬਾਈ ਦੁੱਧ ਵਾਲੀ ਆ, ਐ ਨਹੀਂ। ਬਾਕੀ ਜਾਨ ਜਿੰਦ ਬਹੁਤ ਆ, ਸਾਰੀ ਬਲੈਕ ਆ, ਬਾਕੀ ਚੋਣ ਜਾਣ ਇੱਕ ਨੰਬਰ ਆ ਬੂਟੇ।
ਹੂੰ ਬਲੈਕ ਆ ਹਨਾ ਸਾਰੀ। ਹੂੰ ਹੂੰ ਸੂਆ ਕਿਹੜਾ ਇਹਦਾ? ਸੂਆ ਦੱਸਣਾ ਭੁੱਲ ਗਿਆ ਆਪਾਂ।
ਸੂਆ ਇਹਦਾ ਕੀ ਚੌਥੇ ਸੂਏ ਸੂਈ ਆ ਵੀਰੇ, ਤੇ ਦੇਖਣ ਨੂੰ ਤੀਜੀ ਲੱਗਦੀ ਆ ਬੂਟੇ।
ਓਕੇ ਓਕੇ ਠੀਕ ਹੈ। ਨਹੀਂ ਠੀਕ ਆ ਗੱਲ ਸਹੀ।
ਲੈ ਦਿਖਾ ਦੇ, ਧਾਰਾਂ ਚੈੱਕ ਕਰਾ ਦੇ।
ਆਹ ਦੇਖੋ ਜੀ, ਥੱਲੇ ਤਾਂ ਨਾ ਮੱਛੀ ਮੋਟਰ ਵਾਲੀ ਗੱਲ ਹੀ ਹੈਗੀ।
ਬਹੁਤ ਚੰਗਾ ਝੋਨਾ ਬੂਟੇ, ਖਰਾ।
ਹੂੰ ਓਕੇ ਜੀ, ਬਹੁਤ ਨੀਂਦਾਂ ਆਉਂਦੀਆਂ ਨਾ।
ਮੈਂ ਕਹਿੰਦਾ ਪੂਰਾ ਖੁੱਲਾ ਝੋਨਾ, ਇਹ ਨਹੀਂ ਵੀ ਛੋਟਾ।
ਹੂੰ ਨਹੀਂ ਠੀਕ ਆ, ਦਿਸੀ ਜਾਂਦਾ ਵੀਰੇ।
ਲੈ
ਓਕੇ ਵੀਰੇ, ਓਕੇ ਓਕੇ। ਕੀ ਡਿਮਾਂਡ ਆ ਰਾਜੇ ਦੀ?
ਡਿਮਾਂਡ ਇਹਦੀ ਬੂਟੇ ਇੱਕ ਪੰਦਰਾਂ ਕਰਦੇ ਆ ਵੀਰੇ, ਮਾਨਤਾਨ ਮੌਕੇ ਤੇ ਕਰ ਦਿਆਂਗੇ।
ਮਾਨਤਾਨ ਹੋ ਜਾਊਗਾ? ਕਰਿਓ ਇੱਧਰ ਨੂੰ ਬਸ।
ਸੋਲਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਨਾ ਖਰਾ ਮੰਨ ਕੇ ਲੈ ਜੇ, ਬਾਕੀ ਦੇਹ ਵਾਲੀ ਆ, ਜਾਨ ਵਾਲੀ ਆ।
ਓਕੇ, ਆਹ ਦੇਖੋ, ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਦਾ, ਉਸ ਹਿਸਾਬ ਨਾਲ।
ਦੁਪਹਿਰ ਦੀ ਆ, ਹੱਥ ਨੇ ਤਾਂ ਫਸ ਜਾਂਦੀ ਆ ਜਮਾ ਡੰਗ ਤੇ ਤਾਂ। ਲੈ ਕਿੰਨਾ ਜਗਾੜ ਲੱਗਿਆ, ਖਰੀ ਆ, ਥੱਲੋਂ ਚੋਣ ਚਾਣ ਇੱਕ ਨੰਬਰ।
ਓਕੇ, ਆਹ ਦੇਖੋ ਜੀ, ਨੇੜੇ ਤੋਂ ਕਰੋ ਜੀ। ਓਕੇ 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 ਓਕੇ। ਤੇ ਹੁਣ ਆਪਾਂ ਵੱਡੀ ਜਿਹੜੀ ਹਾਥੀ ਦੀ ਗੱਲ ਕਰ ਲਈਏ, ਇਹਦਾ ਵੀ ਲੇਖਾ ਹੀ ਮੁੱਕਿਆ ਪਿਆ ਹਨਾ,
ਹਾਂ, ਇਹਦਾ ਬਈ ਵੀਹ ਕਿਲੋ ਮਾਲਕਾਂ ਨੇ ਰਿਕਾਰਡ ਦੱਸਿਆ ਦੁੱਧ ਦਾ।
ਹੋਊਗਾ ਵੀ ਵੀਰੇ।
ਆ ਲੱਗਦਾ ਝੂਠ ਮਾਰੀ ਜਾਂਦੇ ਆ ਫੋਨ ਤੇ, ਬਾਕੀ ਮਾਲਕਾਂ ਨਾਲ ਖੁਦ ਗੱਲ ਕਰਾ ਦਿਆਂਗੇ ਆਪਾਂ, ਨੰਬਰ ਦੇ ਦਿਆਂਗੇ।
ਹੂੰ ਅੱਛਾ ਠੀਕ ਆ।
ਹਾਂ, ਜੇ ਕੋਈ ਬੰਦਾ ਕਹੇ ਵੀ ਹਾਂ ਯਾਰ ਇਹ ਤਾਂ ਜਾਣ ਕੇ ਮੋਬਾਈਲ ਤੇ
ਹੂੰ ਵੱਡੀ ਝੋਟੀ ਆ ਇਹਦਾ। ਹੂੰ ਇਹਦਾ ਦਿਖਾਉਣਾ ਸੀ ਤਾਂ ਦਿਖਾਤੀ ਹਨਾ ਨਾਲ ਤੇ ਸੂਈ ਵੀ ਦੀ ਵੀਡੀਓ।
ਤਾਂ ਦਿਖਾਤੀ ਨਹੀਂ, ਸੂਈ ਵੀ ਆਪਾਂ ਤਿਆਰ ਦੁੱਧ ਤੇ ਕਰਕੇ ਵੇਚਣੀ।
ਓਕੇ ਜੀ, ਓਕੇ। ਆਹ ਦੇਖੋ।
ਇਹ ਤਾਂ ਐ ਸ਼ੌਂਕੀਆ ਤੌਰ ਤੇ ਜੇ ਕਿਸੇ ਨੇ ਲੈਣੀ ਆ, ਵੀਹ ਪਲੱਸ ਮਾਲਕਾਂ ਨੇ ਦੱਸਿਆ ਬੂਟੇ, ਵੱਡੀ ਬੁੱਢੀ ਬਹੁਤ ਆ।
ਹੂੰ ਵੱਡੀ ਜਮਾ ਜਮਾ।
ਅਗਲਾ ਕਹਿੰਦਾ ਊਂ ਵਪਾਰੀ ਝੂਠ ਮਾਰੀ ਜਾਂਦੇ ਆ, ਆਪਾਂ ਮਾਲਕਾਂ ਨਾਲ ਗੱਲ ਕਰਾ ਦਿਆਂਗੇ, ਇਹ ਨਹੀਂ ਗੱਲ।
ਨਹੀਂ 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 ਵੀਰੇ, ਚੰਗੀ ਆ, ਕੱਦ ਕਾਠ ਇਹਦਾ ਵੀ ਮੁੱਕੀ ਪਿਆ ਲੇਖਾ।
ਦੁੱਧ ਦੇਣ ਵਾਲੀ ਆ।
ਉਰੇ ਨੂੰ ਲਿਆ ਰਾਜੂ, ਉਰਾਂ ਨੂੰ ਲਿਆ ਪੁੱਤ।
ਚੱਲ ਲਿਆ ਉਰੇ ਨੂੰ ਚੱਲ। ਆ ਦੇਖੋ, ਤੇ ਕੱਦ ਕਾਠ ਸਾਰਿਆਂ ਦਾ ਚੰਗੇ ਹਨਾ ਅੱਜ।
ਆਇਆ ਪੁੱਤ। ਵੱਡੀ ਵੱਡੀ ਪੂਰੀ ਸਾਈਜ਼ ਬਾਈਜ਼ ਵਾਲੀ ਆ ਬੂਟੇ।
ਤੇ ਦਿਨ ਕਿੰਨੇ ਬਾਕੀ ਆ ਰਾਜ ਇਹਦੇ?
ਦਿਨ ਵੀਰੇ ਲੈ ਜੂ ਅੱਠ ਨੌ ਦਿਨ ਹਜੇ, ਹਜੇ ਮੈਂ ਕੱਚੀ ਆ, ਪੂਰੀ ਭਰੀ ਨਹੀਂ।
ਓਕੇ, ਤੇ ਸੂਆ ਕਿਹੜਾ ਸੂੰਦੀ ਆ ਬਾਈ ਇਹ?
ਸੂਆ ਵੀਰੇ ਇਹਦੀ ਤੀਜਾ ਸੂਆ,
ਤੀਜਾ ਸੂਆ। ਤੇ ਦੂਜੇ ਸੂਏ ਦਾ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ ਫਿਰ?
ਉੱਨੀ ਵੀਹ ਕਿਲੋ ਕਹਿੰਦੇ ਨਾਰਮਲ ਦਿੱਤਾ ਹੋਇਆ, ਆਪਾਂ ਮਾਲਕਾਂ ਦਾ ਨੰਬਰ ਵੀ ਦੇ ਦਾਂਗੇ।
ਬਾਕੀ ਦਾ ਆਹ ਦੇਖੋ ਜੀ, ਲੇਵੇ ਦੀ ਜੜ ਤਾਂ ਦੇਖੋ ਕਿੱਥੋਂ ਸ਼ੁਰੂ ਹੁੰਦੀ ਆ ਤੇ ਕਿੱਥੇ ਜਾ ਕੇ ਖਤਮ ਹੁੰਦੀ ਆ। ਗਾਈਆਂ ਵਾਲਾ ਕੰਮ ਐਚ ਐਫ ਵਹਿੜਾਂ ਵਾਲਾ ਕੰਮ ਹੋਇਆ ਪਿਆ। ਆਹ ਦੇਖੋ ਜੀ, ਥਣ ਇਧਰਲੇ ਪਾਸੇ ਫੇਸ ਕਰੋ ਚੈੱਕ, ਵੱਡੇ ਸਾਈਜ਼ ਦੀ ਆ। ਤੇ ਪਿੱਠ ਪੁੜਾ ਕਰੋ ਚੈੱਕ, ਇੱਕ ਨੰਬਰ। ਤੇ ਕਿਤੋਂ ਚੀਪੇ ਚੁੱਪੇ ਦੀ ਓਕੇ ਰਾਜ?
ਮੈਂ ਕਹਿੰਦਾ ਤੇਲ ਵਰਗਾ ਚੀਪਾ ਵੀਰੇ ਚਾਰੇ ਥਣਾਂ ਦਾ, ਪਿੱਛੇ ਪੁੱਛੇ ਦੀ ਗਾਰੰਟੀ ਆ।
ਤੇ ਹੋਰ ਕੋਈ ਪਿੱਛਾ ਪੁੱਛਾ?
ਇਹ ਨਾੜਾਂ ਦਿਖਾ ਦੇ ਬੂਟੇ,
ਆਹ ਦੇਖੋ ਮਿਲਕ ਵੇਨ ਦੇਖੋ, ਕਰੋ ਜੀ ਚੈੱਕ ਕਿਹੋ ਜਿਹੀਆਂ ਨਾੜਾਂ ਆਉਂਦੀਆਂ। ਤੇ ਝੋਟੀ ਨਾ ਸਾਰੀ ਬਲੈਕ ਹੈ ਵੀ ਹਨਾ।
ਪੂਰੀ ਲੰਮੀ ਤੇ ਵੱਡੀ ਵੀਰੇ। ਆਹ ਸਾਈਜ਼ ਤਾਂ ਤੂੰ ਹੁਣ ਐਂਡ ਵਾਲਾ ਕੰਮ ਹੀ ਆ।
ਡਿਮਾਂਡ ਫਿਰ ਇਹਦੀ ਰਾਜ? ਐਂਡ ਐਂਡ ਜਮਾ ਐਂਡ ਮੁੱਕਿਆ ਪਿਆ ਤਾਂ। ਤੇ ਅੱਛਾ, ਇਹਦਾ ਵੀ ਫੋਨ ਤੇ ਠੀਕ ਆ।
ਡਿਮਾਂਡ ਇਹਦਾ ਫੋਨ ਤੇ ਹੀ ਕਰਾਂਗੇ ਬੂਟੇ। ਹਾਂ
ਤੇ ਰਾਜ ਵਾਕਈ ਦੇ ਦੂ ਹਨਾ ਦੁੱਧ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਬਾਈ, ਥੱਲੇ ਦੇਖ ਲੈ, ਹਜੇ ਬੋਰਾ ਲਾਈ ਫਿਰਦੀ ਆ, ਹਜੇ ਹਫਤੇ ਅੱਠ ਦਿਨਾਂ ਦੀ ਕੱਚੀ ਆ, ਹਜੇ ਪੂਰੀ ਭਰੀ ਨਹੀਂ।
ਹੂੰ ਤੇ ਬਾਕੀ ਦਾ ਕੋਈ ਲੇਵਾ ਫੀਟਿੰਗ ਵਾਲਾ ਲੇਵਾ। ਆਹ ਦੇਖੋ, ਹੁਣ ਦੇਖੋ, ਕਰੋ ਚੈੱਕ।
ਮਗਰ ਦੇਖ ਪੱਟ ਤੇ ਕੈਮਰਾ ਮਾਰ ਕੇ ਦਿਖਾ।
ਆਹ ਦੇਖੋ ਜੀ, ਤਾਂ ਤਾਂ ਹੀ ਪਿਆ ਸੂ ਨਾਲ ਲਾਈ ਫਿਰਦੇ, ਇਹੋ ਜਿਹੀਆਂ ਦਿੰਦੀਆਂ ਹਨਾ ਦੁੱਧ।
ਇਹ ਨਹੀਂ ਦੁੱਧ ਕੱਢਦੇ ਆ ਬਾਈ।
ਠੀਕ ਆ। ਤੇ ਵੀਰੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ। ਨੀਲੀ ਰਾਵੀ ਤੇ ਸੂਈ ਵੀ ਮੱਝ ਚੌਥਾ ਸੂਆ, ਨੀਲੀ ਰਾਵੀ ਪਲੂਣ, ਠੀਕ ਆ।
ਹਾਂ, ਮੁਰਾ ਬਖਸ਼ ਦਾ ਇਹਦੇ ਸੀਵਨ ਲੱਗਿਆ, ਪੂਰੀ ਟੌਪ ਦੀ ਆ।
ਇਹਦਾ ਵੀ ਹੂੰ ਹੂੰ
ਜੇ ਕਿਸੇ ਨੇ ਸ਼ੌਂਕੀਆ ਇੱਕ ਦੇ ਮੁੱਲ 'ਚ ਦੋ ਜਾਣੀ ਆ, ਸਾਂਭ ਦੇਤਾ ਤਾਂ ਵੀ ਸਰੀਰ ਦੂ, ਕੱਟਾ ਦੇਤਾ, ਕੱਟੀ ਦੇਤੀ ਤਾਂ ਵੀ ਮੇਲਿਆਂ ਦੀ ਜੇਤੂ ਦੂ।
ਹੂੰ ਹੂੰ ਸਹੀ ਗੱਲ ਆ। ਤੇ ਇਧਰ ਆ ਗਈ ਆ ਪਲੂਣ ਝੋਟੀ ਹਨਾ, ਮੋਹਰਾ ਨਸਲ ਚ। ਆਹ ਦੇਖੋ ਜੀ, ਕੱਦ ਕਾਠ ਕਰੋ ਚੈੱਕ। ਤੇ ਇਹਦਾ ਵੀ ਮੁੱਲ ਫੋਨ ਤੇ ਹੋਣਾ ਹਨਾ।
ਇਹਦਾ ਹੀ ਮੁੱਲ ਫੋਨ ਤੇ। ਸਿੱਗੀ ਦੰਦੀ ਆ ਬੂਟੇ, ਦੂਜਾ ਸੂਆ ਸੂਈ ਆ ਇਹ, ਤੇ ਦੁੱਧ ਇਹਦਾ ਵੀਰੇ ਐਤਕੀ ਸਤਾਰਾਂ ਕਿਲੋ ਦੁੱਧ ਪਾ ਦੂ।
ਦੁੱਧ ਕਿੰਨਾ ਦੱਸਿਆ ਜੀ ਦੁਬਾਰਾ ਫੇਰ?
ਝੋਟੀ ਵੱਡੀ ਬਹੁਤ ਆ, ਪਲੂਣ ਨੇ ਚੌਦਾਂ ਕਿਲੋ ਦੁੱਧ ਦਿੱਤਾ ਇਹਨੇ।
ਹੂੰ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ ਬੂਟੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਪਿੰਡ ਸਹਿਣਾ। ਚਾਰ ਝੋਟੀਆਂ ਹੀ ਚਾਰੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।